ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਕਹਾਣੀ ਉੱਤਰ ਪ੍ਰਦੇਸ਼ ਦੇ Allahabad ਦੇ ਰਹਿਣ ਵਾਲੇ ਇੱਕ ਅਜਿਹੇ ਆਦਮਖੋਰ ਦੀ ਕਹਾਣੀ ਹੈ, ਜਿਸ ਨੇ ਲਗਭਗ ਚੌਦਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਹਨਾਂ ਦੇ ਦਿਮਾਗ ਦਾ ਸੂਪ ਬਣਾ ਕੇ ਪੀ ਗਿਆ। ਜੀ ਹਾਂ, ਇਹ ਗੱਲ ਸੰਨ ਦੋ ਹਜ਼ਾਰ ਦੀ ਹੈ। ਉੱਤਰ ਪ੍ਰਦੇਸ਼ Allahabad ਦੇ ਰਹਿਣ ਵਾਲੇ ਧੀਰਿੰਦਰ ਸਿੰਘ ਦਸੰਬਰ ਦੋ ਹਜ਼ਾਰ ਵਿੱਚ ਲਾਪਤਾ ਹੋ ਗਿਆ ਸੀ। ਧੀਰਿੰਦਰ ਸਿੰਘ ਹਿੰਦੀ ਦੈਨਿਕ ਅਖਬਾਰ ਦਾ ਪੱਤਰਕਾਰ ਸੀ। ਪੱਤਰਕਾਰੀ ਕਰਕੇ ਜ਼ਾਹਿਰ ਹੈ ਕਿ ਉਸ ਨੂੰ ਆਪਣੇ ਕੰਮ ਦੀ ਵਜ੍ਹਾ ਕਰਕੇ ਘਰ ਤੋਂ ਬਾਹਰ ਵੀ ਰਹਿਣਾ ਪੈਂਦਾ ਸੀ। ਪਹਿਲਾਂ ਧੀਰਿੰਦਰ ਸਿੰਘ ਦੇ ਘਰ ਵਾਲਿਆਂ ਨੂੰ ਲੱਗਾ ਕਿ ਉਹ ਆਪਣੇ ਕੰਮ ਦੀ ਵਜ੍ਹਾ ਕਰਕੇ ਕਿਤੇ ਬਾਹਰ ਹੀ ਰੁਕ ਗਿਆ ਹੋਵੇਗਾ। ਇਸ ਲਈ ਧੀਰਿੰਦਰ ਸਿੰਘ ਦੇ ਘਰ ਵਾਲਿਆਂ ਨੇ ਧੀਰਿੰਦਰ ਸਿੰਘ ਦੇ ਘਰ ਆਉਣ 'ਤੇ ਕੋਈ ਚਿੰਤਾ ਨਹੀਂ ਕੀਤੀ। ਪਰੰਤੂ ਬਾਅਦ ਵਿੱਚ ਪਰਿਵਾਰ ਵਾਲਿਆਂ ਦੀ ਚਿੰਤਾ ਉਦੋਂ ਵਧੀ ਜਦੋਂ ਦੋ ਦਿਨ ਤੱਕ ਧੀਰਿੰਦਰ ਸਿੰਘ ਨਾਲ ਕੋਈ ਕੰਟੈਕਟ ਨਹੀਂ ਹੋ ਸਕਿਆ। ਉਸ ਸਮੇਂ ਧੀਰਿੰਦਰ ਦੇ ਕੋਲ ਫੋਨ ਸੀ ਤੇ ਉਹ ਫੋਨ ਮਿਲ ਨਹੀਂ ਰਿਹਾ ਸੀ। ਧੀਰਿੰਦਰ ਸਿੰਘ ਦੇ ਘਰ ਵਾਲਿਆਂ ਨੇ ਉਸ ਨੂੰ ਉਹ ਹਰ ਜਗ੍ਹਾ ਲੱਭਿਆ ਜਿੱਥੇ ਉਹ ਜਾ ਸਕਦਾ ਸੀ, ਪਰੰਤੂ ਉਹ ਕਿਤੇ ਵੀ ਨਹੀਂ ਮਿਲਿਆ। ਆਖਿਰਕਾਰ ਧੀਰਿੰਦਰ ਸਿੰਘ ਦੇ ਲਾਪਤਾ ਹੋਣ ਤੋਂ ਤਕਰੀਬਨ ਦੋ ਦਿਨ ਬਾਅਦ, ਯਾਨੀ ਕਿ ਸਤਾਰਾਂ ਦਸੰਬਰ ਨੂੰ ਉਸਦੇ ਪਰਿਵਾਰ ਵਾਲਿਆਂ ਨੇ Allahabad ਦੇ ਕੀਟਗੰਜ ਥਾਣੇ ਵਿੱਚ ਉਸਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਵਾਈ। ਪੁਲਿਸ ਨੇ ਵੀ ਇਸ ਮਾਮਲੇ ਨੂੰ ਪੂਰੀ ਗੰਭੀਰਤਾ ਨਾਲ ਲਿਆ, ਕਿਉਂਕਿ ਇਹ ਮਾਮਲਾ ਇੱਕ ਪੱਤਰਕਾਰ ਦਾ ਸੀ। ਪੁਲਿਸ ਨੇ ਸਭ ਤੋਂ ਪਹਿਲਾਂ ਉਸਦੇ ਫੋਨ ਦੀ ਕਾਲ ਡਿਟੇਲ ਕਢਵਾਈ। ਉਸ ਵਿੱਚ ਪੁਲਿਸ ਨੂੰ ਇੱਕ ਲੈਂਡਲਾਈਨ ਨੰਬਰ ਮਿਲਿਆ, ਜਿਸ ਉੱਪਰ ਧੀਰਿੰਦਰ ਦੀ ਆਖਰੀ ਗੱਲਬਾਤ ਹੋਈ ਸੀ, ਉਹ ਵੀ ਕਰੀਬ ਰਾਤ ਦੇ ਬਾਰਾਂ ਵਜੇ। ਪੁਲਿਸ ਨੂੰ ਸ਼ੱਕ ਹੋਇਆ ਕਿ ਆਖਿਰ ਇਹ ਨੰਬਰ ਕਿਸ ਦਾ ਹੈ। ਪੁਲਿਸ ਨੂੰ ਲੱਗਾ ਕਿ ਇਸ ਨੰਬਰ ਤੋਂ ਧੀਰਿੰਦਰ ਦੇ ਬਾਰੇ ਵਿੱਚ ਕੁਝ ਨਾ ਕੁਝ ਪਤਾ ਲੱਗ ਸਕਦਾ ਹੈ। ਪੁਲਿਸ ਨੂੰ ਪਤਾ ਲੱਗਾ ਕਿ ਇਹ ਨੰਬਰ Allahabad ਦੇ ਸ਼ਿਦਕੋ ਦੀ ਰਹਿਣ ਵਾਲੀ ਫੂਲਨ ਦੇਵੀ ਨਾਮ ਦੀ ਇੱਕ ਮਹਿਲਾ ਦਾ ਹੈ। ਪੁਲਿਸ ਦੀ ਇੱਕ ਟੀਮ ਫੂਲਨ ਦੇਵੀ ਨਾਲ ਮਿਲੀ। ਫੂਲਨ ਦੇਵੀ ਉਸ ਸਮੇਂ ਆਪਣੇ ਏਰੀਏ ਦੀ ਜ਼ਿਲ੍ਹਾ ਪੰਚਾਇਤ ਅਫਸਰ ਸੀ ਤੇ ਉਸ ਦਾ ਪਤੀ Raja kalandar ਆਰਡੀਨੈਂਸ ਫੈਕਟਰੀ ਵਿੱਚ ਕੰਮ ਕਰਦਾ ਸੀ। ਪੁਲਿਸ ਦੀ ਪੁੱਛਗਿੱਛ ਵਿੱਚ ਫੂਲਨ ਦੇਵੀ ਨੇ ਦੱਸਿਆ ਕਿ ਉਹ ਧੀਰਿੰਦਰ ਸਿੰਘ ਨਾਮ ਦੇ ਕਿਸੇ ਵੀ ਵਿਅਕਤੀ ਨੂੰ ਨਹੀਂ ਜਾਣਦੀ। ਪਰ ਜਦੋਂ ਫੂਲਨ ਦੇਵੀ ਦੇ ਪਤੀ Raja kalandar ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਹਾਂ, ਮੇਰੇ ਪੱਤਰਕਾਰ ਧੀਰਿੰਦਰ ਨਾਲ ਕਾਫੀ ਅੱਛੇ ਰਿਸ਼ਤੇ ਹਨ। ਸੋਲਾਂ ਦਸੰਬਰ ਨੂੰ ਮੇਰੀ ਪੱਤਰਕਾਰ ਨਾਲ ਗੱਲ ਵੀ ਹੋਈ ਸੀ। ਇਹ ਫੋਨ ਸਿਰਫ ਹਾਲ-ਚਾਲ ਪੁੱਛਣ ਲਈ ਕੀਤਾ ਸੀ। ਪੁਲਿਸ ਉਸ ਦਿਨ Raja kalandar ਤੇ ਫੂਲਨ ਦੇਵੀ ਦੇ ਬਿਆਨ ਲੈ ਕੇ ਵਾਪਸ ਚਲੀ ਗਈ, ਪਰੰਤੂ ਪੁਲਿਸ ਦਾ ਸ਼ੱਕ ਫੂਲਨ ਦੇਵੀ ਦੇ ਪਰਿਵਾਰ ਤੇ ਹੋਰ ਵੀ ਗਹਿਰਾ ਹੋ ਗਿਆ।
ਪੁਲਿਸ ਨੇ ਧਰਿੰਦਰ ਸਿੰਘ ਦੀ ਗੁੰਮਸ਼ੁਦਗੀ ਨੂੰ ਹਰ ਐਂਗਲ ਤੋਂ ਜੋੜ ਕੇ ਦੇਖਿਆ, ਦੁਸ਼ਮਣਾਂ ਦੇ ਬਾਰੇ ਵਿੱਚ ਵੀ ਪਤਾ ਕੀਤਾ, ਪਰੰਤੂ ਕੁਝ ਵੀ ਹੱਥ ਨਹੀਂ ਲੱਗਾ। ਪੁਲਿਸ ਦੇ ਸ਼ੱਕ ਦੀ ਸੂਈ ਵਾਰ-ਵਾਰ ਰਾਜਾ ਕਲੰਦਰ ਤੇ ਧਰਿੰਦਰ ਸਿੰਘ ਦੇ ਵਿੱਚ ਹੋਈ ਫੋਨ ਕਾਲ ਤੇ ਆ ਕੇ ਰੁਕ ਜਾਂਦੀ ਸੀ। ਪੁਲਿਸ ਦੇ ਮਨ ਵਿੱਚ ਵਾਰ-ਵਾਰ ਇਹ ਆ ਰਿਹਾ ਸੀ ਕਿ ਆਖਿਰਕਾਰ ਕੋਈ ਰਾਤ ਦੇ ਬਾਰਾਂ ਵਜੇ ਕਿਉਂ ਫੋਨ ਕਰੇਗਾ, ਉਹ ਵੀ ਸਿਰਫ ਹਾਲ-ਚਾਲ ਪੁੱਛਣ ਲਈ। ਇਹ ਘਟਨਾ ਸੰਨ ਦੋ ਹਜ਼ਾਰ ਦੀ ਹੈ। ਉਸ ਸਮੇਂ ਬਿਜਲੀ ਦੀ ਸਮੱਸਿਆ ਪਿੰਡਾਂ ਵਿੱਚ ਬਹੁਤ ਰਹਿੰਦੀ ਸੀ। ਲੋਕ ਜਲਦੀ ਸੌਂ ਜਾਂਦੇ ਸਨ ਤੇ ਰਾਤ ਦੇ ਅੱਠ ਵਜੇ ਤੱਕ ਤਾਂ ਪਿੰਡਾਂ ਵਿੱਚ ਸੰਨਾਟਾ ਪਸਰ ਜਾਂਦਾ ਸੀ, ਖਾਸ ਕਰ ਸਰਦੀਆਂ ਵਿੱਚ। ਪੁਲਿਸ ਨੂੰ ਲੱਗਾ ਕਿ ਹੋ ਨਾ ਹੋ ਰਾਜਾ ਕਲੰਦਰ ਕੁਝ ਨਾ ਕੁਝ ਛੁਪਾ ਰਿਹਾ ਹੈ। ਪੁਲਿਸ ਨੇ ਸਭ ਤੋਂ ਪਹਿਲਾਂ ਰਾਜਾ ਕਲੰਦਰ ਦਾ ਬਾਇਓਡਾਟਾ ਕਢਵਾਇਆ ਤੇ ਪੁਲਿਸ ਨੂੰ ਪਤਾ ਲੱਗਾ ਕਿ ਰਾਜਾ ਕਲੰਦਰ ਦਾ ਅਸਲੀ ਨਾਮ ਰਾਮ ਨਿਰੰਜਨ ਹੈ, ਨਾ ਕਿ ਰਾਜਾ ਕਲੰਦਰ। ਤੇ ਉਸ ਦੀ ਪਤਨੀ ਦਾ ਵੀ ਅਸਲੀ ਨਾਮ ਫੂਲਨ ਦੇਵੀ ਨਹੀਂ ਹੈ, ਬਲਕਿ ਇਹ ਨਾਮ ਤਾਂ ਰਾਜਾ ਕਲੰਦਰ ਨੇ ਹੀ ਵਿਆਹ ਤੋਂ ਬਾਅਦ ਆਪਣੀ ਪਤਨੀ ਦਾ ਨਾਮ ਫੂਲਨ ਦੇਵੀ ਰੱਖਿਆ ਸੀ। ਰਾਜਾ ਕਲੰਦਰ ਦੇ ਦੋ ਮੁੰਡੇ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਅਦਾਲਤ ਤੇ ਦੂਸਰੇ ਦਾ ਨਾਮ ਉਸਨੇ ਜ਼ਮਾਨਤ ਰੱਖਿਆ ਸੀ। ਰਾਜਾ ਕਲੰਦਰ ਦੇ ਕਾਲੇ ਧੰਦਿਆਂ ਦਾ ਪਤਾ ਚੱਲਦੇ ਸਾਰ ਹੀ ਪੁਲਿਸ ਨੇ ਉਸ ਨੂੰ ਤੇ ਉਸ ਦੀ ਪਤਨੀ ਫੂਲਨ ਦੇਵੀ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲੈ ਲਿਆ। ਗੁੱਥੀ ਸੁਲਝਾਉਣ ਲਈ ਲਗਾਤਾਰ ਉਹਨਾਂ ਉੱਪਰ ਦਬਾਅ ਬਣਾਇਆ। ਰਾਜਾ ਕਲੰਦਰ ਪੁਲਿਸ ਦੀ ਸਖਤੀ ਦੇ ਸਾਹਮਣੇ ਟੁੱਟ ਗਿਆ ਤੇ ਉਸਨੇ ਪੁਲਿਸ ਦੇ ਸਾਹਮਣੇ ਆਪਣਾ ਮੂੰਹ ਖੋਲ੍ਹਣ ਲਈ ਇੱਕ ਅਜੀਬ ਚੀਜ਼ ਦੀ ਡਿਮਾਂਡ ਕੀਤੀ। ਉਸਨੇ ਕਿਹਾ ਕਿ ਉਹ ਸੱਚ ਤਾਂ ਦੱਸੂਗਾ, ਪਰੰਤੂ ਸਭ ਤੋਂ ਪਹਿਲਾਂ ਦਾਲ ਪੀਊਗਾ। ਪੁਲਿਸ ਅਜਿਹੀ ਅਜੀਬ ਡਿਮਾਂਡ ਸੁਣ ਕੇ ਹੈਰਾਨ ਹੋ ਗਈ। ਅਜਿਹਾ ਨਹੀਂ ਸੀ ਕਿ ਉਸ ਦੀ ਇਹ ਡਿਮਾਂਡ ਬਹੁਤ ਵੱਡੀ ਸੀ, ਬਲਕਿ ਉਸ ਦੀ ਇਹ ਡਿਮਾਂਡ ਕਾਫੀ ਅਜੀਬ ਸੀ, ਪਰੰਤੂ ਪੁਲਿਸ ਦੇ ਹੱਥ ਪਹਿਲੀ ਵਾਰ ਕੋਈ ਸੁਰਾਖ ਲੱਗਿਆ ਸੀ ਤੇ ਪੁਲਿਸ ਹਰ ਐਂਗਲ ਤੋਂ ਇਸ ਕੇਸ ਨੂੰ ਸੁਲਝਾਉਣਾ ਚਾਹੁੰਦੀ ਸੀ ਤੇ ਰਾਜਾ ਕਲੰਦਰ ਦੀ ਇਹ ਅਜੀਬ ਡਿਮਾਂਡ ਨੂੰ ਪੂਰਾ ਕੀਤਾ। ਤੇ ਉਸ ਤੋਂ ਬਾਅਦ ਰਾਜਾ ਕਲੰਦਰ ਨੇ ਜੋ ਗੱਲਾਂ ਦੱਸਣੀਆਂ ਸ਼ੁਰੂ ਕੀਤੀਆਂ, ਉਹ ਹੈਰਾਨ ਹੀ ਨਹੀਂ ਬਲਕਿ ਸ਼ਰਮਸ਼ਾਰ ਕਰਨ ਵਾਲੀਆਂ ਸਨ। ਰਾਜਾ ਕਲੰਦਰ ਨੇ ਦੱਸਿਆ ਕਿ ਉਸ ਦਾ ਇੱਕ ਗਿਰੋਹ ਸੀ ਜੋ ਆਉਣ ਜਾਣ ਵਾਲੀਆਂ ਗੱਡੀਆਂ ਨੂੰ ਰੋਕ ਕੇ ਉਹਨਾਂ ਦੇ ਡਰਾਈਵਰਾਂ ਨੂੰ ਮਾਰ ਦਿੰਦੇ ਸਨ। ਆਪਣੀ ਨੌਕਰੀ ਤੇ ਪਤਨੀ ਦੀ ਰਾਜਨੀਤਿਕ ਦੀ ਆੜ ਵਿੱਚ ਮੈਂ ਅਜਿਹੇ ਬਹੁਤ ਸਾਰੇ ਬੁਰੇ ਧੰਦੇ ਕਰਦਾ ਸੀ ਤੇ ਧਰਿੰਦਰ ਨੂੰ ਮੇਰੇ ਇਹਨਾਂ ਕਾਲੇ ਧੰਦਿਆਂ ਦਾ ਪਤਾ ਲੱਗ ਗਿਆ ਸੀ ਤੇ ਉਸ ਨੂੰ ਇਹ ਡਰ ਸਤਾ ਰਿਹਾ ਸੀ ਕਿ ਕਿਤੇ ਧਰਿੰਦਰ ਮੇਰੇ ਇਹ ਕਾਲੇ ਧੰਦੇ ਅਖਬਾਰ ਵਿੱਚ ਨਾ ਛਾਪ ਦੇਵੇ। ਇਸੇ ਡਰ ਤੋਂ ਉਸਨੇ ਧਰਿੰਦਰ ਸਿੰਘ ਨੂੰ ਰਾਤ ਦੇ ਸਮੇਂ ਆਪਣੇ ਪਿਗਲੀ ਫਾਰਮ ਹਾਊਸ ਤੇ ਬੁਲਾਇਆ। ਧਰਿੰਦਰ ਸਿੰਘ ਸਤਾਰਾਂ ਦਸੰਬਰ ਨੂੰ ਆਪਣੀ ਬਾਈਕ ਤੇ ਰਾਜਾ ਕਲੰਦਰ ਦੇ ਸੁੰਨਸਾਨ ਪਿਗਲੀ ਫਾਰਮ ਹਾਊਸ ਤੇ ਪਹੁੰਚਿਆ। ਰਾਜਾ ਕਲੰਦਰ ਨੇ ਉਸ ਨੂੰ ਆਪਣੇ ਫਾਰਮ ਹਾਊਸ ਤੇ ਅੱਗ ਕੋਲ ਹੱਥ ਸੇਕਣ ਲਈ ਬੈਠਾ ਦਿੱਤਾ, ਕਿਉਂਕਿ ਦਸੰਬਰ ਵਿੱਚ ਬਹੁਤ ਜ਼ਿਆਦਾ ਠੰਡ ਹੁੰਦੀ ਹੈ। ਧਰਿੰਦਰ ਸਿੰਘ ਅੱਗ ਕੋਲ ਬੈਠਾ ਹੀ ਸੀ ਕਿ ਰਾਜਾ ਕਲੰਦਰ ਦਾ ਸਾਲਾ ਬਖਸ਼ਰਾਜ ਨੇ ਧਰਿੰਦਰ ਸਿੰਘ ਦੇ ਪਿੱਛੇ ਆ ਦੱਬੇ ਪੈਰੀਂ ਆਇਆ ਤੇ ਦੇਸੀ ਕੱਟੇ ਨਾਲ ਉਸ ਦੀ ਪਿੱਠ ਤੇ ਗੋਲੀ ਚਲਾ ਦਿੱਤੀ। ਧਰਿੰਦਰ ਸਿੰਘ ਦੀ ਜਾਨ ਮੌਕੇ ਤੇ ਹੀ ਚਲੀ ਗਈ। ਇਸ ਦੇ ਬਾਅਦ ਰਾਜਾ ਕਲੰਦਰ ਨੇ ਬਖਸ਼ਰਾਜ ਦੇ ਨਾਲ ਮਿਲ ਕੇ ਉਸ ਦੀ ਲਾਸ਼ ਦੇ ਕਈ ਟੁਕੜੇ ਕੀਤੇ ਤੇ ਉਹਨਾਂ ਟੁਕੜਿਆਂ ਨੂੰ ਇੱਕ ਬੈਗ ਵਿੱਚ ਭਰ ਦਿੱਤਾ ਤੇ ਇਸ ਦੇ ਬਾਅਦ ਦੋਨਾਂ ਨੇ ਧਰਿੰਦਰ ਸਿੰਘ ਦੀ ਲਾਸ਼ ਦੇ ਟੁਕੜਿਆਂ ਨੂੰ ਟਾਟਾ ਸੂਮੋ ਗੱਡੀ ਵਿੱਚ ਰੱਖ ਕੇ ਕਾਫੀ ਦੂਰ ਲਿਜਾ ਕੇ ਉਸ ਲਾਸ਼ ਦੇ ਟੁਕੜਿਆਂ ਨੂੰ ਉੱਥੇ ਸੁੱਟ ਦਿੱਤਾ। ਰਾਜਾ ਕਲੰਦਰ ਨੇ ਪੁਲਿਸ ਨੂੰ ਦੱਸਿਆ ਕਿ ਧਰਿੰਦਰ ਸਿੰਘ ਦੀ ਬਾਈਕ ਨੂੰ ਮੈਂ ਆਪਣੇ ਸਮਧੀ ਨੂੰ, ਜੋ ਬਨਾਰਸ ਵਿੱਚ ਰਹਿੰਦਾ ਹੈ, ਦੇ ਆਇਆ ਤੇ ਧਰਿੰਦਰ ਸਿੰਘ ਦੇ ਜੁੱਤੇ ਮੈਂ ਆਪਣੇ ਸਾਲੇ ਬਖਸ਼ਰਾਜ ਨੂੰ ਦੇ ਦਿੱਤੇ। ਬਾਅਦ ਵਿੱਚ ਪੁਲਿਸ ਰਾਜਾ ਕਲੰਦਰ ਤੇ ਬਖਸ਼ਰਾਜ ਨੂੰ ਉਸ ਜਗ੍ਹਾ ਲੈ ਗਈ ਜਿੱਥੇ ਦੋਨਾਂ ਨੇ ਧਰਿੰਦਰ ਸਿੰਘ ਦੀ ਲਾਸ਼ ਦੇ ਟੁਕੜੇ ਸੁੱਟੇ ਸਨ। ਪੁਲਿਸ ਨੇ ਧਰਿੰਦਰ ਸਿੰਘ ਦੀ ਲਾਸ਼ ਦੇ ਟੁਕੜਿਆਂ ਨੂੰ ਬਰਾਮਦ ਕਰ ਲਿਆ ਤੇ ਜਦੋਂ ਟੁਕੜਿਆਂ ਨੂੰ ਪਰਿਵਾਰ ਵਾਲਿਆਂ ਤੋਂ ਸ਼ਨਾਖਤ ਕਰਵਾਈ ਗਈ ਤਾਂ ਪਤਾ ਲੱਗਾ ਕਿ ਇਹ ਬਾਡੀ ਪਾਰਟਸ ਧਰਿੰਦਰ ਸਿੰਘ ਦੇ ਹੀ ਹਨ। ਪੁਲਿਸ ਪੁਲਿਸ ਨੇ ਟਾਟਾ ਸੂਮੋ ਗੱਡੀ ਨੂੰ ਵੀ ਜ਼ਬਤ ਕਰ ਲਿਆ, ਕਿਉਂਕਿ ਪੁਲਿਸ ਨੂੰ ਰਾਜਾ ਕਲੰਦਰ ਨੇ ਹੀ ਦੱਸਿਆ ਸੀ ਕਿ ਇਹ ਗੱਡੀ ਵੀ ਮੈਂ ਰਾਏਬਰੇਲੀ ਦੇ ਇੱਕ ਨੌਜਵਾਨ ਮੁੰਡੇ ਨੂੰ ਮਾਰ ਕੇ ਖੋਹੀ ਸੀ। ਰਾਜਾ ਕਲੰਦਰ ਨੇ ਜੋ ਅਪਰਾਧ ਕੀਤੇ ਸਨ, ਉਹਨਾਂ ਦੀਆਂ ਗੰਢਾਂ ਇੱਕ ਇੱਕ ਕਰਕੇ ਖੁੱਲ੍ਹ ਰਹੀਆਂ ਸਨ। ਪੁਲਿਸ ਉਸ ਨੂੰ ਪਿਗਲੀ ਫਾਰਮ ਹਾਊਸ ਤੇ ਲੈ ਗਈ ਜਿੱਥੇ ਧਰਿੰਦਰ ਸਿੰਘ ਦੀ ਹੱਤਿਆ ਹੋਈ ਸੀ। ਪੁਲਿਸ ਨੂੰ ਜੋ ਉਸ ਫਾਰਮ ਹਾਊਸ ਤੇ ਦਿਖਿਆ, ਉਹ ਸੀਨ ਦੇਖ ਕੇ ਪੁਲਿਸ ਵਾਲਿਆਂ ਦੀ ਰੂਹ ਕੰਬ ਗਈ। ਉਸ ਫਾਰਮ ਹਾਊਸ ਤੇ ਇੱਕ ਦੇ ਇੱਕ ਦਰਖਤ ਸੀ ਜਿਸ ਦੀਆਂ ਟਾਹਣੀਆਂ ਤੋਂ ਇਨਸਾਨ ਦੀਆਂ ਖੋਪੜੀਆਂ ਲਟਕ ਰਹੀਆਂ ਸਨ। ਇਹਨਾਂ ਇਨਸਾਨੀ ਖੋਪੜੀਆਂ ਨੂੰ ਕਈ ਰੰਗਾਂ ਨਾਲ ਰੰਗਿਆ ਹੋਇਆ ਸੀ। ਹਰ ਖੋਪੜੀ ਦੇ ਉੱਪਰ ਅਲੱਗ-ਅਲੱਗ ਜਾਤੀਆਂ ਦੇ ਨਾਮ ਲਿਖੇ ਹੋਏ ਸਨ, ਜਿਵੇਂ ਸ਼੍ਰੀਵਾਸਤਵ, ਪੰਡਿਤ, ਮੁਸਲਿਮ ਆਦਿ। ਇਸ ਤੇ ਪੁਲਿਸ ਨੇ ਪੂਰੇ ਫਾਰਮ ਹਾਊਸ ਦੀ ਤਲਾਸ਼ੀ ਲਈ ਤੇ ਉੱਥੇ ਇੱਕ ਅਹਿਮ ਤੇ ਪੁਖਤਾ ਸਬੂਤ ਹੱਥ ਲੱਗਿਆ, ਜਿਸ ਨੇ ਰਾਜਾ ਕਲੰਦਰ ਦੇ ਸਾਰੀ ਖੋਪੜੀਆਂ ਦੇ ਰਾਜ਼ ਉਗਲ ਦਿੱਤੇ। ਪੁਲਿਸ ਦੇ ਹੱਥ ਇੱਕ ਡਾਇਰੀ ਲੱਗੀ, ਜਿਸ ਨੂੰ ਰਾਜਾ ਕਲੰਦਰ ਆਪਣੀ ਅਦਾਲਤੀ ਡਾਇਰੀ ਕਹਿੰਦਾ ਸੀ। ਇਸ ਡਾਇਰੀ ਵਿੱਚ ਹਰ ਉਸ ਇਨਸਾਨ ਦਾ ਨਾਮ ਸੀ ਜਿਸ ਨੂੰ ਰਾਜਾ ਕਲੰਦਰ ਆਪਣਾ ਸ਼ਿਕਾਰ ਬਣਾ ਚੁੱਕਿਆ ਸੀ ਤੇ ਉਸ ਡਾਇਰੀ ਵਿੱਚ ਚੌਦਾਂ ਲੋਕਾਂ ਦੇ ਨਾਮ ਦਰਜ ਸਨ, ਜਿਸ ਵਿੱਚ ਆਖਰੀ ਨਾਮ ਧਰਿੰਦਰ ਸਿੰਘ ਦਾ ਸੀ। ਇਹਨਾਂ ਲੋਕਾਂ ਨੂੰ ਮਾਰਨ ਦਾ ਤਰੀਕਾ ਤੇ ਉਦੇਸ਼ਾ ਲਗਭਗ ਇੱਕ ਹੀ ਸੀ। ਉਸ ਦਾ ਪਹਿਲਾ ਸ਼ਿਕਾਰ ਆਰਡੀਨੈਂਸ ਫੈਕਟਰੀ ਵਿੱਚ ਕੰਮ ਕਰਨ ਵਾਲਾ ਉਸ ਦਾ ਸਹਿਯੋਗੀ ਕਾਲੀਚਰਨ ਸ਼੍ਰੀਵਾਸਤਵ ਸੀ। ਉਸ ਦੀ ਹੱਤਿਆ ਕੇਵਲ ਇਸ ਲਈ ਕੀਤੀ ਸੀ ਕਿਉਂਕਿ ਉਹ ਕਾਇਸਥ ਜਾਤੀ ਦਾ ਸੀ। ਰਾਜਾ ਕਲੰਦਰ ਦਾ ਮੰਨਣਾ ਸੀ ਕਿ ਇਸ ਜਾਤੀ ਦੇ ਲੋਕ ਬਹੁਤ ਇੰਟੈਲੀਜੈਂਟ ਹੁੰਦੇ ਹਨ, ਇਸ ਲਈ ਉਸ ਨੂੰ ਆਪਣੇ ਫਾਰਮ ਹਾਊਸ ਤੇ ਬੁਲਾ ਕੇ ਉਸ ਦੀ ਹੱਤਿਆ ਕਰ ਦਿੱਤੀ ਤੇ ਲਾਸ਼ ਦੇ ਕਈ ਟੁਕੜੇ ਕਰ ਦਿੱਤੇ ਤੇ ਉਸ ਤੋਂ ਬਾਅਦ ਉਸਨੇ ਉਸਦੇ ਸਿਰ 'ਚੋਂ ਉਸਦਾ ਦਿਮਾਗ ਕੱਢਿਆ ਤੇ ਉਸਦਾ ਸੂਪ ਬਣਾ ਕੇ ਪੀ ਗਿਆ। ਹਰ ਜੁਰਮ ਦੇ ਪਿੱਛੇ ਕੋਈ ਨਾ ਕੋਈ ਉਦੇਸ਼ਾ ਜ਼ਰੂਰ ਹੁੰਦਾ ਹੈ, ਕੋਈ ਕਹਾਣੀ ਹੁੰਦੀ ਹੈ। ਇਸ ਜੁਰਮ ਦੇ ਪਿੱਛੇ ਦੀ ਕਹਾਣੀ ਰਾਜਾ ਕਲੰਦਰ ਦਾ ਬਚਪਨ ਦੱਸਿਆ ਜਾਂਦਾ ਹੈ, ਕਿਉਂਕਿ ਉਸ ਦਾ ਬਚਪਨ ਜ਼ਿਆਦਾ ਵਧੀਆ ਨਹੀਂ ਸੀ। ਉਹ ਪੜ੍ਹਾਈ ਵਿੱਚ ਕਾਫੀ ਕਮਜ਼ੋਰ ਸੀ ਤੇ ਉਹ ਚਾਹੁੰਦਾ ਸੀ ਕਿ ਸਮਾਜ ਉਸ ਦੀ ਵੀ ਕਦਰ ਕਰੇ, ਇੱਜ਼ਤ ਕਰੇ। ਬਚਪਨ ਵਿੱਚ ਹੀ ਉਸ ਦੇ ਮਨ ਵਿੱਚ ਬੈਠ ਗਿਆ ਸੀ ਕਿ ਤੇਜ਼ ਦਿਮਾਗ ਤੇ ਪੜ੍ਹੇ ਲਿਖੇ ਲੋਕਾਂ ਦੀ ਹੀ ਸਮਾਜ ਇੱਜ਼ਤ ਕਰਦਾ ਹੈ, ਉਹਨਾਂ ਨੂੰ ਆਪਣੇ ਸਿਰ ਤੇ ਬਿਠਾਉਂਦਾ ਹੈ। ਬਸ ਇਸੇ ਹੀ ਵਜ੍ਹਾ ਕਰਕੇ ਉਸਨੇ ਆਪਣਾ ਨਾਮ ਰਾਜਾ ਕਲੰਦਰ ਰੱਖਿਆ। ਇਸ ਨਾਮ ਨਾਲ ਉਹ ਰਾਜੇ ਵਾਂਗੂ ਮਹਿਸੂਸ ਕਰਦਾ ਸੀ। ਉਸਨੇ ਆਪਣੇ ਦੋਨਾਂ ਬੇਟਿਆਂ ਦਾ ਨਾਮ ਅਦਾਲਤ ਤੇ ਜ਼ਮਾਨਤ ਕੇਵਲ ਇਸ ਲਈ ਰੱਖਿਆ ਕਿ ਉਸ ਨੂੰ ਹਰ ਪਲ ਅਹਿਸਾਸ ਹੁੰਦਾ ਰਹੇ ਕਿ ਅਦਾਲਤ ਤੇ ਜ਼ਮਾਨਤ ਦੋਨੋਂ ਉਸਦੀ ਮੁੱਠੀ ਵਿੱਚ ਹਨ, ਕਿਉਂਕਿ ਉਹ ਰਾਜਾ ਹੈ। ਰਾਜਾ ਕਲੰਦਰ ਇੱਕ ਹੈਵਾਨ ਸੀ। ਉਸ ਨੂੰ ਲੱਗਦਾ ਸੀ ਕਿ ਜੇਕਰ ਇਨਸਾਨ ਦੇ ਦਿਮਾਗ ਦਾ ਸੂਪ ਬਣਾ ਕੇ ਪੀ ਲਿਆ ਜਾਵੇ ਤਾਂ ਦੁਨੀਆ ਦਾ ਬੁੱਧੀਮਾਨ ਤੇ ਕਾਬਿਲ ਇਨਸਾਨ ਬਣਿਆ ਜਾ ਸਕਦਾ ਹੈ, ਤੇ ਉਹ ਅਜਿਹੇ ਹੀ ਹੁਸ਼ਿਆਰ ਤੇ ਕਾਬਿਲ ਲੋਕਾਂ ਨੂੰ ਚੁਣਦਾ, ਆਪਣੇ ਫਾਰਮ ਹਾਊਸ ਤੇ ਬੁਲਾਉਂਦਾ, ਫਿਰ ਕਤਲ ਕਰਦਾ। ਸੁਨਸਾਨ ਰਾਤ ਵਿੱਚ ਉਹ ਇਕੱਲਾ ਆਪਣੇ ਫਾਰਮ ਹਾਊਸ ਤੇ ਅਦਾਲਤ ਬਿਠਾਉਂਦਾ, ਫਿਰ ਉਹਨਾਂ ਖੋਪੜੀਆਂ ਨੂੰ ਆਪਣੇ ਸਾਹਮਣੇ ਰੱਖ ਕੇ ਕਿਸੇ ਰਾਜਾ ਦੀ ਤਰ੍ਹਾਂ ਉਹਨਾਂ ਦੀ ਸੁਣਵਾਈ ਕਰਦਾ। ਉਹ ਉਸ ਸਮੇਂ ਖੁਦ ਹੀ ਜੱਜ ਸੀ, ਖੁਦ ਹੀ ਵਕੀਲ ਤੇ ਖੁਦ ਹੀ ਅਦਾਲਤ ਹੁੰਦਾ ਸੀ, ਤੇ ਉਹ ਇਹਨਾਂ ਖੋਪੜੀਆਂ ਨੂੰ ਉਹਨਾਂ ਦੀ ਸਜ਼ਾ ਸੁਣਾਉਂਦਾ ਤੇ ਸੁਬਾਹ ਖਾਲੀ ਪੇਟ ਉਹਨਾਂ ਦਾ ਦਿਮਾਗ ਕੱਢ ਕੇ ਸੂਪ ਬਣਾ ਕੇ ਪੀ ਜਾਂਦਾ ਸੀ। ਜਿਵੇਂ ਕਿ ਤੁਸੀਂ ਦੇਖਿਆ ਹੋਵੇਗਾ ਕਿ ਕੋਈ ਵੀ ਖਿਡਾਰੀ ਆਪਣੀ ਜਿੱਤ ਲਈ ਟਰੋਫੀ ਨੂੰ ਘਰ ਵਿੱਚ ਸਜਾ ਕੇ ਰੱਖਦਾ ਹੈ, ਠੀਕ ਵੈਸੇ ਹੀ ਰਾਜਾ ਕਲੰਦਰ ਵੀ ਇਹਨਾਂ ਖੋਪੜੀਆਂ ਨੂੰ ਆਪਣੀ ਜਿੱਤ ਦੇ ਪ੍ਰਤੀਕ ਵਜੋਂ ਆਪਣੇ ਫਾਰਮ ਹਾਊਸ ਦੇ ਪੇੜ ਤੇ ਲਟਕਾ ਕੇ ਰੱਖਦਾ ਸੀ। ਪੁਲਿਸ ਦੀ ਸਖਤੀ ਦੇ ਸਾਹਮਣੇ ਰਾਜਾ ਕਲੰਦਰ ਨੇ ਆਪਣੇ ਸਾਰੇ ਗੁਨਾਹ ਕਬੂਲ ਕੀਤੇ। ਉਸ ਨੇ ਦੱਸਿਆ ਕਿ ਇੱਕ ਵਾਰ ਕਾਰ ਵਿੱਚ ਲਿਫਟ ਨਾ ਦੇਣ ਤੇ ਉਸਨੇ ਗੁੱਸੇ ਵਿੱਚ ਆ ਕੇ ਉਸ ਕਾਰ ਵਿੱਚ ਬੈਠੇ ਤਿੰਨ ਲੋਕਾਂ ਦੀ ਹੱਤਿਆ ਕਰ ਦਿੱਤੀ ਸੀ। ਉਸਨੇ ਆਪਣਾ ਪਹਿਲਾ ਕਤਲ ਸੰਨ ਉੱਨੀ ਸੌ ਅਠਾਨਵੇਂ ਵਿੱਚ ਕੀਤਾ ਸੀ, ਆਖਰੀ ਸੰਨ ਦੋ ਹਜ਼ਾਰ ਵਿੱਚ। ਰਾਜਾ ਕਲੰਦਰ ਤੇ ਉਸ ਦਾ ਸਾਲਾ ਬਖਸ਼ਰਾਜ ਪੁਲਿਸ ਦੇ ਸਾਹਮਣੇ ਆਪਣੇ ਸਾਰੇ ਗੁਨਾਹ ਕਬੂਲ ਕਰ ਚੁੱਕੇ ਸਨ। ਪਰ ਬਹੁਤ ਦੁਖਦਾਈ ਗੱਲ ਇਹ ਹੈ ਕਿ ਧਰਿੰਦਰ ਦੇ ਪਰਿਵਾਰ ਨੂੰ ਨਿਆਂ ਪਾਉਣ ਲਈ ਇੱਕ ਲੰਬਾ ਸਮਾਂ ਇੰਤਜ਼ਾਰ ਕਰਨਾ ਪਿਆ। ਇਹ ਕੇਸ ਬਾਰਾਂ ਸਾਲਾਂ ਤੱਕ ਚੱਲਿਆ। ਆਖਿਰਕਾਰ ਤੀਹ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਅਦਾਲਤ ਨੇ ਰਾਜਾ ਕਲੰਦਰ ਤੇ ਉਸਦੇ ਸਾਲੇ ਬਖਸ਼ਰਾਜ ਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਸੁਣਾਈ। ਮਿਲਦੇ ਹਾਂ ਨੈਕਸਟ ਕਹਾਣੀ ਵਿੱਚ, ਤਦ ਤੱਕ ਆਪਣਾ ਔਰ ਆਪਣੇ ਪਰਿਵਾਰ ਦਾ ਖਿਆਲ ਰੱਖੋ। ਤੁਹਾਡੇ ਤੇ ਕ੍ਰਾਈਮ ਵਿੱਚ ਸਿਰਫ ਇੰਨਾ ਹੀ ਫਰਕ ਹੈ ਕਿ ਤੁਸੀਂ ਕਿੰਨੇ ਸਤਰਕ ਹੋ।